30 ਅਗਸਤ ਸਵੇਰੇ 6:30 ਵਜੇ ਦਾ ਮਾਹੌਲ ਇਹੋ ਜਿਹਾ ਗਾ। ਘੱਗਰ ਦੇ ਵਿੱਚ ਪਾਣੀ ਪੰਚਕੂਲੇ ਤੋਂ ਜਿਹੜਾ ਚੱਲੀ ਜਾਂਦਾ ਗਾ, ਤਕਰੀਬਨ 1000 ਕਿਊਸਕ ਤੋਂ ਉੱਪਰ ਹੈਗਾ। ਇੰਨਾ ਕੀ ਰਹਿ ਗਿਆ ਇਹਦੇ ਵਿੱਚ, ਐਦੂ ਵੱਧ ਨਹੀਂ ਹੈਗਾ ਗਾ। ਇਸ ਤੋਂ ਅੱਗੇ ਛੱਤਬੀੜ ਚਿੜੀਆ ਘਰ ਦੇ ਬੈਕ ਸਾਈਡ ਬੰਨ ਬਣਿਆ ਹੋਇਆ ਇੱਕ, ਉਹ ਬੰਨ ਤੇ ਦੀ ਮਿਣਤੀ ਗਿਣਤੀ ਹੁੰਦੀ ਆ। ਉੱਥੇ ਮੈਂ ਪੁੱਛਿਆ ਸੀ, ਉੱਥੇ 1000 ਕਿਊਸਕ ਤੋਂ ਪਲੱਸ ਉਹ ਜਿਹੜਾ ਸਾਹਮਣੇ ਜਾ ਰਿਹਾ ਘੱਗਰ ਦੇ ਵਿੱਚ ਉਹਨੂੰ ਕਹਿ ਰਹੇ ਆ, ਤੇ ਇੱਕ ਉਥੋਂ ਬਨੂੜ ਕਨਾਲ ਨਿਕਲਦੀ ਹੈਗੀ, ਬਾਕੀ ਉਧਰ ਨੂੰ ਚਲਾ ਜਾਂਦਾ। ਇਹ ਜਿਹੜਾ ਪਾਣੀ ਤੁਸੀਂ ਦੇਖ ਰਹੇ ਹੋ ਸਾਰਾ, ਇਹ ਸਾਰਾ ਨਹੀਂ ਤੁਹਾਡੇ ਕਨੀ ਸਿੱਧਾ ਆ ਰਿਹਾ ਘੱਗਰ ਦੇ ਵਿੱਚ, ਇਹ ਚੋਂ ਕੁਛ ਪਾਣੀ ਬਨੂੜ ਕਨਾਲ ਵਾਲੇ ਪਾਸੇ ਚਲਾ ਜਾਂਦਾ ਗਾ। ਇਹ ਤਾਂ ਹੋ ਗਿਆ ਕਲੀਅਰ ਵੀ 1000 ਕਿਊਸਕ ਇਹ ਚੱਲਦਾ ਗਾ। ਜਿਹੜੀਆਂ ਹੋਰ ਨਦੀਆਂ ਗੀਆਂ, ਜਿਹੜਾ ਇੱਥੋਂ ਪਾਣੀ ਗਿਆ ਸਾਰਾ, ਉਹ ਪਾਣੀ ਕਾਫੀ ਜ਼ਿਆਦਾ ਸੀ ਕੱਲ। ਤੁਹਾਨੂੰ ਦੱਸਿਆ ਹੀ ਆ ਵੀ ਜਿਹੜਾ ਵਿਭਾਗ ਕੋਲੇ ਨੋਟ ਹੋਇਆ ਉਹ 70,000 ਕਿਊਸਕ ਦੇ ਲਗਭਗ ਹੋਇਆਗਾ। ਬਾਕੀ ਇੱਕ ਗੱਲ ਹੋਰ, ਜਿਹੜਾ ਤੁਹਾਨੂੰ ਇੱਕ ਉੱਪਰ ਪਾਣੀ ਦਿਸੀ ਜਾਂਦਾ ਨਾ, ਉਹ ਸਾਹਮਣੇ ਪਾਣੀ ਉੱਪਰ, ਉਹ ਪਾਣੀ ਉੱਪਰ ਦਿਸਣ ਦਾ ਕਾਰਨ ਹੈਗਾਗਾ ਰਾਤ ਨੂੰ ਮਾੜਾ ਮੋਟਾ ਪਾਣੀ ਫੇਰ ਕਿਤੋਂ ਨਾ ਕਿਤੋਂ ਛੱਡਿਆਗਾ। ਜਿਹੜਾ ਉੱਪਰ ਪਾਣੀ ਉਹ ਦਿਸੀ ਜਾਂਦਾ ਨਾ ਇੱਕ ਪਾਸੇ ਕੰਨੀ ਤੇ, ਉਹ ਤਾਹਾਂ ਪਾਣੀ ਚੜਨ ਦਾ ਮਤਲਬ ਨਹੀਂ ਸੀਗਾ, ਕਿਉਂਕਿ ਕੱਲ ਸ਼ਾਮ ਨੂੰ ਉੱਥੇ ਪਾਣੀ ਹੈ ਨਹੀਂ ਸੀਗਾ। ਉਸ ਤੋਂ ਬਾਅਦ ਦਿਨੇ ਉੱਥੇ ਪਾਣੀ ਆਉਣਾ, ਰਾਤ ਨੂੰ ਫੇਰ ਕਿਸੇ ਨਾ ਕਿਸੇ ਪਾਸਿਓਂ ਮਾੜੀ ਮੋਟੀ ਇਹਦੇ ਵਿੱਚ ਝੁੱਟੀ ਲਾਈ ਹੈਗੀ। ਉਹ ਆਪਾਂ ਕਲੀਅਰ ਕਰ ਲਾਂਗੇ ਵੀ ਕਿਵੇਂ ਆ, ਕਿੱਧਰੋਂ ਆਇਆਗਾ। ਉਹ ਤਾਂਹਲੇ ਪਾਸੇ ਦੇਖੋ, ਇਹਦੇ ਵਿੱਚੋਂ ਚਲਾ ਗਿਆ 70,000 ਕਿਊਸਕ, ਜੋ ਵੀ ਗਿਆ, ਚਲੋ ਜਿੰਨਾ ਵੀ ਗਿਆ, ਤੁਹਾਡੇ ਕੋਲੇ ਆਉਂਦਾ ਆਉਂਦਾ ਉਹ ਘਟਦਾ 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 ਘਟੀ ਜਾਊਗਾ। ਜਦੋਂ ਉਹਨੇ ਸੈਫਨ ਤੇ ਆਉਣਾ ਨਾ ਚਾਂਦਪੁਰੇ, ਉਦੋਂ ਦੇਖੋ ਘਟਦਾ ਆਊਗਾ। ਰਹਿ ਗਈ ਮਾਰਕੰਡਾ ਦੀ। ਮਾਰਕੰਡਾ ਦੇ ਵਿੱਚ ਇਸ ਵਕਤ 24,000 ਕਿਊਸਕ ਪਾਣੀ ਚੱਲੀ ਜਾਂਦਾ ਗਾ। ਅੱਜ ਸਵੇਰੇ 6:30 ਵਜੇ 24,000 ਤੋਂ ਉੱਪਰ ਸੀ ਕੁਛ, 24,000 ਮੰਨ ਲਓ ਵੀ 24,000 ਉਹਦੇ ਵਿੱਚ ਚੱਲੀ ਜਾਂਦਾ ਗਾ। ਰਹਿ ਗਈ ਗੱਲ ਟਾਂਗਰੀ ਦੀ। ਟਾਂਗਰੀ ਘਟਣ ਤਾਂ ਲੱਗ ਗਈ ਤੇ ਪਰ ਇਹ ਨਹੀਂ ਹੈਗਾ ਵੀ ਉਹਦੇ ਵਿੱਚ ਪਾਣੀ ਬਾਹਲਾ ਜ਼ਿਆਦਾ ਘਟ ਗਿਆ, ਪਾਣੀ ਥੋੜਾ ਜਿਹਾ ਘਟਿਆ ਗਾ। ਉਹ ਬਹੁਤ ਉਫਾਨ ਤੇ ਚੱਲਦੀ ਸੀ ਉਹ ਬਹੁਤ ਜ਼ਿਆਦਾ। ਜਿਸ ਤਰ੍ਹਾਂ ਮਾਰਕੰਡਾ ਚੱਲ ਰਹੀ ਹੈ ਨਾ, ਉਹਦੇ ਨਾਲੋਂ ਤਾਂ ਛੋਟੀ ਆ ਉਹ, ਚੱਲ ਤਾਂ ਉਸੇ ਤਰ੍ਹਾਂ ਰਹੀ ਸੀ, ਪਰ ਹੁਣ ਉਹ ਘਟਣ ਲੱਗ ਗਈ, ਪਿਆ ਫਰਕ ਥੋੜਾ ਹੀ ਆ ਹਜੇ। ਇੱਕ ਗੱਲ ਹੋਰ, ਕਈ ਬੰਦਿਆਂ ਨੂੰ ਵਹਿਮ ਆ ਵੀ ਖਣੀ ਜਿਹੜੀ ਟਾਂਗਰੀ ਆ ਉਹ ਮਾਰਕੰਡਾ ਦੇ ਵਿੱਚ ਪੈਂਦੀ ਆ, ਮਾਰਕੰਡਾ ਉਹੀ ਹੈਗੀ। ਨਹੀਂ ਦੋਸਤੋ, ਜਿਹੜੀ ਮਾਰਕੰਡਾ ਹੈਗੀ ਉਹ ਸ਼ਾਹਬਾਦ ਕੋਲ ਦੀ ਆ ਕੇ ਅਗਲੇ ਪਾਸੇ ਉਹ ਚੀਕੇ ਵਾਲੇ ਪਾਸੇ ਨੂੰ ਆ ਕੇ ਘੱਗਰ ਦੇ ਵਿੱਚ ਪੈਂਦੀ ਆ। ਜਿਹੜੀ ਰਹਿ ਗਈ ਟਾਂਗਰੀ, ਟਾਂਗਰੀ ਇੱਥੋਂ ਚੱਲਦੀ ਆ, ਮੋਰਨੀ ਹਿੱਲ ਕੋਲੋਂ ਚੱਲਦੀ ਆ ਇਹ, ਤੇ ਅੰਬਾਲੇ ਕੋਲ ਦੀ ਹੋ ਕੇ ਸਾਹਮਣੇ ਘੱਗਰ 'ਚ ਪੈ ਜਾਂਦੀ, ਨੇੜੇ ਹੀ, ਅੰਬਾਲੇ ਦੇ ਨੇੜੇ ਹੀ ਘੱਗਰ 'ਚ ਪੈ ਜਾਂਦੀ ਆ ਇਹ। ਇਹ ਨਦੀਆਂ ਦੋਨੋਂ ਅਲੱਗ-ਅਲੱਗ ਘੱਗਰ ਦੇ ਵਿੱਚ ਪੈਂਦੀਆਂ ਗੀਆਂ, ਨਾ ਕਿ ਟਾਂਗਰੀ ਪਹਿਲਾਂ ਮਾਰਕੰਡਾ 'ਚ ਜਾਂਦੀ ਆ। ਇਹ ਗੱਲ ਨੋਟ ਕਰ ਲਓ, ਅਲੱਗ-ਅਲੱਗ ਆ ਇਹ, ਦੋਨਾਂ ਦਾ ਪਾਣੀ ਅਲੱਗ-ਅਲੱਗ ਆ। ਮਤਲਬ ਮਾਰਕੰਡਾ ਦੇ ਵਿੱਚ 24,000 ਆ, ਤਾਂ ਫਿਰ ਜਿਹੜੀ ਟਾਂਗਰੀ ਆ ਉਹਦਾ ਪਾਣੀ ਵੀ ਤੁਸੀਂ ਲਾ ਲਓ ਹਿਸਾਬ ਜਾਂ ਹੁਣ ਉਹਦਾ ਕਲੀਅਰ ਨਹੀਂ ਮੇਰੇ ਕੋਲ ਹੈਗਾ, ਪਰ ਉਹ ਚੱਲਦੀ ਤੂਫਾਨ ਤੇ ਆ, ਪੂਰੀ ਤੂਫਾਨ ਆ ਪੂਰਾ ਉਹਦੇ ਵਿੱਚ। ਅੱਜ ਘਟੀ ਵੀ ਆ ਉਹ, ਕੱਲ ਬਹੁਤ ਬੁਰੇ ਹਾਲਾਤ ਸੀਗੇ। ਉਸ ਤੋਂ ਬਾਅਦ ਆ ਜਾਂਦਾ ਘੱਗਰ। ਜਿਵੇਂ ਆ ਤੁਹਾਨੂੰ ਦੱਸੀ ਆ ਵੀ ਜਿੰਨਾ ਪਾਣੀ ਜਾਈ ਜਾਂਦਾ, ਇਹਦੇ ਵਿੱਚੋਂ ਕੁਛ ਪਾਣੀ ਕੱਟ ਕੇ ਸਾਹਮਣੇ ਵਾਲੇ ਪਾਸੇ 1000 ਪਲੱਸ ਆ ਰਿਹਾ ਹੈਗਾ। ਇਹ ਹੋ ਗਿਆ ਟੋਟਲ। ਇਹ ਤਾਂ ਇਧਰੋਂ ਕਲੀਅਰ ਹੋ ਗਿਆ ਵੀ ਇਧਰੋਂ ਪਾਣੀ ਕਿੰਨਾ ਜਾ ਰਿਹਾ ਹੈਗਾ। ਰਹਿ ਗਈ ਗੱਲ ਬਾਰਿਸ਼ ਦੀ। ਬਾਰਿਸ਼ ਮੋਹਾਲੀ ਜਾਂ ਚੰਡੀਗੜ੍ਹ ਇਸ ਪਾਸੇ ਇੱਕ ਵਾਰੀ ਪਿਛਲੇ 24 ਘੰਟਿਆਂ ਤੋਂ ਬੰਦ ਹੈਗੀ। ਉੱਪਰਲੇ ਪਾਸੇ ਸਿਰਮੌਰ ਸੋਲਨ ਵਾਲੇ ਪਾਸੇ ਥੋੜੀ ਘਣੀ ਹੋਈ ਹੈਗੀ, ਕਿਣਮਣ ਕਣੀਆਂ ਗੀਆਂ, ਪਰ ਇੱਕ ਵਾਰੀ ਉੱਥੇ ਬਾਰਿਸ਼ ਬੰਦ ਆ। ਜੇ ਉੱਥੇ ਬਾਰਿਸ਼ ਅੱਜ ਦਿਨੇ ਬੰਦ ਰਹੀ ਤਾਂ ਸ਼ਾਮ ਤੱਕ ਮਾਰਕੰਡਾ ਟਾਂਗਰੀ ਹੋਰ ਘਟ ਜੂਗੀ, ਜੇ ਦਿਨੇ ਬੰਦ ਰਹੀ।
ਉਮੀਦ ਆ ਬੰਦ ਰਹਿਣ ਦੀ, ਜੇ ਬੰਦ ਰਹੇਗੀ ਤਾਂ ਸ਼ਾਮ ਤੱਕ ਮਾਰਕੰਡਾ ਥੱਲੇ ਨੂੰ ਆਉਣ ਦੀ ਕੋਸ਼ਿਸ਼ ਕਰੂਗੀ, ਨਹੀਂ ਫਿਰ ਇਹ ਸ਼ਾਮ ਤੱਕ ਇੱਥੇ ਤੱਕ ਤਾਂ ਇਹ ਚੱਲੂਗੀ ਚੱਲੂਗੀ। ਰਹਿ ਗਈ ਗੱਲ ਹੁਣ ਅੱਗੇ ਵੀ ਪਾਣੀ ਇਹ ਟੱਪੂਗਾ ਜਾਂ ਕਿਵੇਂ ਆ, ਉਹ ਗੱਲ ਕਰਦੇ ਆਪਾਂ। ਚਾਂਦਪੁਰੇ ਸੈਫਨ ਤੇ ਅੱਜ ਸਵੇਰੇ 6:30 ਵਜੇ 3.5 ਫੁੱਟ ਸੀਗਾ, 6500 ਕਿਊਸਕ ਪਾਣੀ ਲਗਭਗ ਸੀਗਾ ਚਾਂਦਪੁਰੇ। ਜਿਹੜਾ ਸੈਫਨ ਆ ਉੱਥੇ 6500 ਕਿਊਸਕ ਦੇ ਲਗਭਗ ਪਾਣੀ ਚੱਲੀ ਜਾਂਦਾਗਾ। ਉਹਦੀ ਕਪੈਸਿਟੀ ਹੈ 22,000। ਅੱਜ ਮੈਂ ਕਿਊਸਕਾਂ ਦੇ ਵਿੱਚ ਤਾਂ ਦੱਸਣ ਲੱਗ ਗਿਆ ਕਿਉਂਕਿ ਸਾਰੇ ਬੰਦੇ ਕਿਊਸਕ ਕਹਿ ਰਹੇ ਸੀਗੇ, ਬਾਈ ਤੂੰ ਫੁੱਟਾਂ 'ਚ ਦੱਸਿਆ ਕਰ, ਕਿਊਸਕਾਂ 'ਚ ਦੱਸਿਆ ਕਰ, ਕਿਉਂਕਿ ਮੀਂਹ ਦੇ ਪਾਣੀ ਦੇ ਕਿਊਸਕ ਬਾਹਲੇ ਹੁੰਦੇ ਨਹੀਂਗੇ। ਮੈਂ ਘੱਟ ਮੰਨ ਕੇ ਰਾਜੀ ਹਾਂ ਕਿਉਂਕਿ ਸਿੱਧਾ ਫੁੱਟਾਂ 'ਚ ਹਿਸਾਬ ਚੱਲਦਾਗਾ। ਚਲੋ ਫਿਰ ਵੀ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਚੱਲਦੇ ਆਂਗੇ। 6500 ਕਿਊਸਕ ਪਾਣੀ ਚੱਲਦਾ ਚਾਂਦਪੁਰੇ, ਉਹਦੀ ਕਪੈਸਿਟੀ 22,000 ਹੈਗੀ। 22,000 ਚੋਂ 6500 ਕੱਢਿਆ, 15,500 ਰਹਿ ਗਿਆ ਪਿੱਛੇ। ਦੇਖਿਓ ਇੰਨਾ ਹੀ ਰਹਿੰਦਾਗਾ, ਕੈਲਕੂਲੇਟਰ ਮੇਰਾ ਠੀਕ ਨਹੀਂ ਹੈਗਾ ਬਾਹਲਾ। 15,500 ਰਹਿ ਗਿਆ। ਜਿਹੜਾ ਇੱਥੋਂ ਪਾਣੀ ਜਾ ਰਿਹਾ ਕੱਲੀ ਮਾਰਕੰਡਾ ਦੀ 24-25,000 ਹੈਗਾ, ਨਾਲ ਟਾਂਗਰੀ ਹੋ ਗਈ। ਉਸ ਤੋਂ ਬਾਅਦ ਜਿਹੜਾ ਆ ਹੋ ਗਿਆ 1000, ਇਹ ਹੋ ਗਿਆ। ਤੁਸੀਂ ਟੋਟਲ ਮਿਲਾ ਲਓ, ਹਿਸਾਬ ਜਿਹਾ ਲਾਓ, ਹੁਣ ਮੇਰੇ ਮੂੰਹੋਂ ਨਾ ਕਹੋ, ਇੰਨਾ ਪਾਣੀ ਹੋ ਗਿਆ ਇਹ। ਦੂਜੀ ਗੱਲ, ਪਾਣੀ ਦਾ ਲੜ ਨਾਲ ਲੜ ਜੁੜਨ ਲੱਗ ਗਿਆ। ਕੱਲ ਤੜਕੇ ਤੋਂ ਪਾਣੀ ਗਿਆਗਾ, ਉਹਦਾ ਹੁਣ ਤੁਹਾਡੇ ਕੋਲ ਚੀਕੇ ਲੜ ਨਾਲ ਲੜ ਲੱਗਣ ਲੱਗ ਗਿਆ, ਮਤਲਬ ਪਾਣੀ ਨਾਲ ਰਲ ਗਿਆ। ਜਦੋਂ ਪਾਣੀ ਹੁਣ ਨਾਲ ਰਲ ਗਿਆ ਨਾ, ਤਾਂ ਜਿਹੜਾ ਇੱਥੋਂ ਚੱਲੀ ਜਾਂਦਾਗਾ ਇੰਨੇ ਅੱਗੇ ਮੰਨੋ ਵੀ ਉੱਥੇ ਪਹੁੰਚ ਰਿਹਾਗਾ, ਕਿਉਂਕਿ ਲੜ ਜੁੜ ਗਿਆ ਇਹਦਾ ਪਾਣੀ ਦਾ। ਸ਼ਾਮ ਤੱਕ ਆਉਂਦਾ ਆਉਂਦਾ ਹੋਰ ਜੁੜ ਜੂਗਾ ਇਹ, ਮੈਨੂੰ ਲੱਗਦਾਗਾ। ਦੂਜੀ ਗੱਲ, ਇੱਕ ਗੱਲ ਹੋਰ ਵੀ ਹੈ ਵੀ ਜਦੋਂ ਤੱਕ ਪਾਣੀ ਤੁਹਾਡੇ ਕੋਲੇ ਆਉਣਾ ਉਦੋਂ ਨੂੰ ਖਿੰਡ ਜੂ, ਬਹੁਤ ਕੁਝ ਹੋ ਜੂਗਾ, ਟੱਪ ਸਕਦਾਗਾ। ਪਰ ਇੱਕ ਗੱਲ ਇਹ ਵੀ ਹੈ ਵੀ ਇਹਦਾ ਲੜ ਜੁੜ ਗਿਆ। ਲੜ ਜੁੜਨ ਦਾ ਕਾਰਨ ਕੀ ਹੈ ਵੀ ਹੁਣ ਇਹ ਤੁਹਾਡੇ ਕੋਲੇ ਵਧੀ ਜਾਊਗਾ। ਇੱਕ ਦੋ ਬੰਦਿਆਂ ਨੇ ਕਿਹਾ ਵੀ ਸ਼ਾਮ ਤੱਕ ਚਾਂਦਪੁਰੇ ਘਟ ਜੂਗਾ, ਇਹ ਗੱਲ ਮੰਨਦੇ ਆ, ਸ਼ਾਮ ਤੱਕ ਚਾਂਦਪੁਰਾ ਫੁੱਟ ਹੋਰ ਘਟ ਸਕਦਾਗਾ, ਪਰ ਰਾਤ ਨੂੰ ਨਹੀਂ ਘਟਦਾ ਇਹ। ਰਾਤ ਨੂੰ ਇਹਨੇ ਉੱਪਰ ਨੂੰ ਜਾਣਾਗਾ ਦੁਬਾਰਾ, ਇਹ ਗੱਲ ਕਲੀਅਰ ਆ, ਸਾਫ਼ ਆ ਗਈ। ਇੱਕ ਵਾਰੀ ਘਟ ਜੂਗਾ ਸ਼ਾਮ ਤੱਕ ਆਪਾਂ ਮੰਨ ਲੈਂਦੇ ਆ, ਸ਼ਾਮ ਤੱਕ ਜੇ ਘਟ ਵੀ ਗਿਆ ਤਾਂ ਰਾਤ ਨੂੰ ਇਹਨੇ ਦੁਬਾਰੇ ਉੱਪਰ ਨੂੰ ਜਾਣਾਗਾ ਫੇਰ। ਤਾਂ ਕਰਕੇ ਥੋੜਾ ਜਿਹਾ ਹਿਸਾਬ ਕਿਤਾਬ ਜਿਹਾ ਜੋੜਿਆ ਅੱਜ ਵੀ ਜਿਹੜਾ ਇੱਥੋਂ ਪਾਣੀ ਜਾਊਗਾ, ਕਿਉਂਕਿ ਮੂਹਰੇ ਲੰਘਣ ਵਾਸਤੇ ਥਾਂ ਉਹਦੇ ਕੋਲੇ 15,500 ਹੀ ਹੈਗਾ, ਤੇ ਤੁਹਾਡੇ ਕੋਲੇ ਪਹੁੰਚਦਾ ਪਹੁੰਚਦਾ ਦੇਖੋ ਹੁਣ ਕਿੰਨਾ ਪਹੁੰਚਦਾ ਉੱਥੇ, ਅੱਜ ਰਾਤ ਨੂੰ ਉੱਥੋਂ ਕਿੰਨਾ ਲੰਘੂਗਾ, ਉਹ ਗੱਲ ਅਲੱਗ ਆ ਗਈ। ਜਿਹੜਾ ਇੱਥੋਂ ਕੱਲ 70,000 ਗਿਆਗਾ ਉਹ ਖਿੰਡ ਗਿਆ, ਮੰਨੀ ਗੱਲ ਆਪਾਂ, ਖਿੰਡ ਗਿਆ, ਪਰ ਉਹਨੇ ਲੜ ਨਾਲ ਲੜ ਤਾਂ ਜੋੜਤਾ ਨਾ ਪਾਣੀ ਦਾ। ਲੜ ਜੋੜਨ ਤੋਂ ਬਾਅਦ ਹੁਣ ਦੇਖੋ ਕਿੰਨਾ ਚੜ੍ਹਦਾ ਗਾ। ਤਿਆਰੀ ਜ਼ਰੂਰ ਕਰ ਲਿਓ, ਜਿਹੜੇ ਬੰਨ ਵਗੈਰਾ ਗੇ ਉਹ ਤਕੜੇ ਜ਼ਰੂਰ ਕਰ ਲਿਓ, ਕਿਉਂਕਿ ਮੌਸਮ ਦਾ ਪਤਾ ਨਹੀਂ। ਇੱਕ ਗੱਲ ਹੋਰ, ਜਿਹੜੀ ਸੁਖਨਾ ਲੇਕ ਆ ਨਾ, ਕੱਲ ਸ਼ਾਮ ਨੂੰ ਉਹਦਾ ਜਿਹੜਾ ਲੈਵਲ ਸੀ ਉਹ 1163 ਦੇ ਬਿਲਕੁਲ ਨੇੜੇ ਸੀਗਾ। ਹੋ ਸਕਦਾ ਰਾਤ ਉਹ ਜੋ ਪਾਣੀ ਛੱਡਿਆ ਹੋਵੇ, ਉਹ ਸਾਹਮਣੇ ਜਿਹੜਾ ਪਾਣੀ ਗਿੱਲਾ ਨਾ ਉੱਪਰਲੇ ਪਾਸੇ ਪਾਣੀ ਚੜਿਆ ਹੋਇਆ, ਉਹਦਾ ਮੈਨੂੰ ਲੱਗਦਾ ਵੀ ਰਾਤ ਉਹਦੇ ਵਿੱਚੋਂ ਫੇਰ ਮਾੜਾ ਮੋਟਾ ਪਾਣੀ ਚੜਿਆ ਹੋਇਆ। ਜਿਹੜਾ ਕੰਨੇ ਜੇ ਵੱਧ ਖੁਰੇ ਹੋਏ ਨਾ, ਦੇਖ ਰਹੇ ਹੋ ਤੁਸੀਂ ਵੀਡੀਓ 'ਚ, ਇਹ ਮੈਨੂੰ ਸ਼ੱਕ ਪੈਂਦਾਗਾ, ਪਰ ਕਲੀਅਰ ਨਹੀਂ ਹੈਗਾ, ਅਜੇ ਦਿਨੇ ਪਤਾ ਲੱਗੂਗਾ। ਕਾਰਨ ਕੀ ਹੈਗਾ ਵੀ ਜਿਵੇਂ ਰਾਤ ਨੂੰ ਮਾੜਾ ਮੋਟਾ ਪਾਣੀ ਛੱਡਦੇ ਰਹੇ ਤਾਂ ਜਿਹੜਾ ਪਾਣੀ ਦਾ ਚੜ੍ਹਾਅ ਗਾ ਉਹ ਟੁੱਟਦਾ ਨਹੀਂਗਾ।
ਉਹ ਨਾ ਟੁੱਟਣ ਦਾ ਕਾਰਨ ਫਿਰ ਤੁਹਾਡੇ ਕੋਲੇ ਵਧੀ ਜਾਊ, ਵਧੀ ਜਾਊਗਾ। ਆਉਣ ਵਾਲੇ ਦਿਨ 2-3 ਬਹੁਤ ਅਹਿਮ ਨੇਗੇ। ਕੱਲ ਨੂੰ ਸੰਡੇ ਆ, ਸੰਡੇ ਨੂੰ ਫੇਰ ਅਲਰਟ ਹੈਗਾ ਸਾਰੇ ਪਾਸੇ, ਸਿਰਮੌਰ ਵੀ ਆ, ਸੋਲਨ ਵੀ ਆ, ਮੈਂ ਹੁਣੇ ਦੇਖ ਕੇ ਹਟਿਆਗਾ, ਚੰਡੀਗੜ੍ਹ, ਮੋਹਾਲੀ ਸਾਰੇ ਪਾਸੇ ਬਾਰਿਸ਼ ਆ ਕੱਲ ਨੂੰ। ਹੁਣ ਇਸ ਵਕਤ ਹੈ ਨਹੀਂ ਗੀ, ਜਿਵੇਂ ਹੁਣ ਮੌਸਮ ਵਿਭਾਗ ਦਿਖਾਈ ਜਾਂਦਾ ਹੈਗਾ, ਪਰ ਇਸ ਵਕਤ ਧੁੱਪ ਨਿਕਲੀ ਵੀ ਹੈਗੀ, ਮੌਸਮ ਵਿਭਾਗ ਦਾ ਦਿਖਾ ਰਿਹਾ ਹੈਗਾ, ਪਰ ਬਾਰਿਸ਼ ਹੈ ਨਹੀਂ ਗੀ। ਤਕਰੀਬਨ ਟਾਈਮ ਹੁਣ 12 ਵੱਜ ਚੁੱਕਿਆ ਕਿ 11:30 ਹੋ ਗਏ, 11:30 ਵਜੇ ਨਹੀਂ ਹੈਗੀ, ਧੁੱਪ ਨਿਕਲੀ ਵੀ ਹੈਗੀ, ਪਰ ਮੌਸਮ ਵਿਭਾਗ ਦਿਖਾਈ ਜਾਂਦਾ ਹੈਗਾ, ਸਾਹਮਣੇ ਸਕਰੀਨ ਤੇ ਬਾਰਿਸ਼ ਪਈ ਜਾਂਦੀ ਹੈਗੀ। ਰਹਿ ਗਈ ਗੱਲ ਕੱਲ ਦੀ, ਕੱਲ ਇਸ ਪਾਸੇ ਅਲਰਟ ਹੈਗਾ, ਅੰਬਾਲੇ ਵਾਲੇ ਪਾਸੇ ਤੋਂ ਲੈ ਕੇ ਸਿਰਮੌਰ ਜ਼ਿਲ੍ਹਾ ਹੋ ਗਿਆ, ਸੋਲਨ ਹੋ ਗਿਆ ਤੇ ਇੱਧਰ ਆਪਣਾ ਚੰਡੀਗੜ੍ਹ ਤੇ ਮੋਹਾਲੀ ਦੇ ਕੁਝ ਇਲਾਕੇ, ਇਹ ਸਾਰੇ ਅਲਰਟ ਦੇ ਵਿੱਚ ਨੇ ਕੱਲ ਨੂੰ। ਦੇਖੋ ਕੀ ਬਣਦਾ ਹੈਗਾ। ਤੇ ਜਿਹੜੀ ਲੇਕ ਹੈਗੀ ਕੱਲ ਸ਼ਾਮ ਨੂੰ 1163 ਤੋਂ 1 ਇੰਚ ਨੀਵੀਂ ਸੀਗੀ, ਤੇ ਉਹ ਅੱਜ ਮੈਂ ਦਿਨੇ ਦੇਖ ਕੇ ਆਉਂ 3-4 ਵਜੇ, ਉਦੋਂ ਆਪਾਂ ਨੂੰ ਪਤਾ ਲੱਗੂ ਕਲੀਅਰ ਵੀ ਕਿੰਨੀ ਘਟੀ ਆ, ਕਿੰਨੀ ਵਧੀ ਹੈਗੀ। ਹੁਣ ਇੱਕ ਵਾਰੀ ਆਪਾਂ ਕਲੀਅਰ ਕਰ ਦਿੰਦੇ ਆ, ਇਸ ਵਾਰੀ ਜਿਹੜਾ ਘੱਗਰ ਦਾ ਇੱਥੋਂ ਪਾਣੀ ਹੈਗਾ ਉਹ 1000 ਕਿਊਸਕ ਨੇੜੇ ਤੇੜੇ ਰਹਿ ਗਿਆ। ਮਾਰਕੰਡਾ 24,000 ਤੇ ਚੱਲੀ ਜਾਂਦੀ ਆ, ਟਾਂਗਰੀ ਫੁੱਲ ਚੱਲਦੀ ਆ, ਘਟਣ ਲੱਗ ਗਈ ਉਹ। ਤੇ ਤੁਹਾਡੇ ਕੋਲੇ ਪਾਣੀ ਸ਼ਾਮ ਤੱਕ ਦੁਬਾਰੇ ਵਧਣ ਲੱਗੂਗਾ, ਹਜੇ ਲੜ ਜੁੜਦਾ ਜੁੜਦਾ ਜੁੜੂਗਾ। ਇਹ ਨਾ ਸੋਚੋ ਵੀ ਪਾਣੀ ਘਟੂਗਾ ਜਾਂ ਘਟ ਗਿਆ। ਮੈਂ ਤੁਹਾਨੂੰ ਫੇਰ ਕਹਿੰਦਾ ਵੀ ਬਹੁਤ ਪਾਣੀ ਗਿਆ ਵਾ ਇੱਥੋਂ, ਕਿਤੇ ਨਾ ਕਿਤੇ ਚੌਕਸ ਰਹੋ, ਸੁਚੇਤ ਰਹੋ। ਡਰਾਉਣ ਵਾਲੀ ਗੱਲ ਨਹੀਂ ਹੈਗੀ, ਮੈਂ ਤਾਂ ਵੈਸੇ ਤੁਹਾਨੂੰ ਇੱਕ ਸੁਚੇਤ ਹੀ ਕਰ ਦਾਂਗਾ। ਬਾਕੀ ਤੁਸੀਂ ਸਿਆਣੇ ਹੋ ਸਾਰੇ, ਮੇਰੇ ਨਾਲੋਂ ਤਾਂ ਵੱਧ ਹੀ ਸਿਆਣੇ ਹੋ, ਕਿਉਂਕਿ ਤੁਸੀਂ ਇਸ ਸਥਿਤੀ ਦੇ ਨਾਲ ਨਜਿੱਠਦੇ ਹੋਗੇ। ਮੈਂ ਤਾਂ ਇੱਥੇ ਬੈਠਾ ਗਾ, ਇੱਕ ਸਿਰਫ ਕਿਤਾਬੀ ਕੀੜਾ ਗਾ, ਮੱਥਾ ਮਾਰੀ ਜਾਂਦਾ ਕਿਤਾਬਾਂ ਤੇ। ਤੁਸੀਂ ਸਥਿਤੀ ਦੇ ਨਾਲ ਮੌਕੇ ਤੇ ਨਿਬੜਦੇ ਹੋ ਕਿ ਇਹੋ ਜਿਹਾ ਮਾਹੌਲ ਹੈਗਾ, ਤੁਸੀਂ ਸਿਆਣੇ ਹੋਗੇ। ਪਰ ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿਣਾ ਵੀ ਜੋ ਇੱਥੋਂ ਪਾਣੀ ਗਿਆ, ਮੈਂ 3 ਸਾਲ ਤੋਂ ਨੋਟ ਕਰਦਾਗਾ, ਇੱਥੋਂ ਛੱਲਾਂ ਇਹ ਤੋਂ ਪਹਿਲਾਂ ਪਹਿਲਾਂ ਦੋ ਵਾਰੀ ਵੱਡੀਆਂ ਲੰਘ ਗਈਆਂ। ਜਿੱਡੀ ਛੱਲ ਰਾਤ ਗਈ ਹੈ ਨਾ, ਕੱਲ ਗਈ ਆ, ਇਹੋ ਜਿਹੀਆਂ ਦੋ ਛੱਲਾਂ ਲੰਘੀਆਂ ਗਈਆਂ, ਉਹ ਅੱਗੇ ਚਾਂਦਪੁਰੇ ਟੱਪ ਗਈਆਂ। ਤੇ ਪਰ ਇਸ ਵਾਰੀ ਕੀ ਆ, ਅੱਗੇ ਚਾਂਦਪੁਰੇ ਪਾਣੀ ਹੈਗਾ, ਉਹਦਾ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਮੂਹਰੇ ਸਰਸਾ ਹੈਗਾ, ਸਰਸੇ ਫੇਰ ਪਾਣੀ ਹੈਗਾ, ਤਾਂ ਕਰਕੇ ਸੁਚੇਤ ਕਰ ਦਾਂਗਾ ਵੀ ਸੁਚੇਤ ਰਹੋ, ਬੰਨ ਵਗੈਰਾ ਤਕੜੇ ਰੱਖੋ, ਨਿਗਾਹ ਰੱਖ ਲਓ, ਅੱਜ ਦੀ ਰਾਤ ਲੰਘਾ ਲਓ। ਅੱਜ ਦੀ ਰਾਤ ਟੱਪ ਗਈ ਤਾਂ ਫਿਰ ਆਪਾਂ ਕੱਲ ਨੂੰ ਦੇਖਾਂਗੇ। ਕੱਲ ਨੂੰ ਸੰਡੇ ਅਲਰਟ ਹੈਗਾ ਗਾ, ਉਹ ਆਪਾਂ ਸਵੇਰੇ ਦਾ ਮਾਹੌਲ ਦੇਖਾਂਗੇ ਤੇ ਬਾਕੀ ਮੈਂ ਦਿਨੇ ਦੇਖੂੰਗਾ ਲੇਕ ਵਗੈਰਾ ਕਿੱਥੇ ਕੀ ਸਥਿਤੀ ਹੈਗੀ, ਉਹ ਆਪਾਂ ਨੂੰ ਦਿਨੇ ਪਤਾ ਲੱਗੂ। ਇੱਕ ਪੇਜ ਹੈ Harvinder ਢਿੱਲੋਂ ਨਾਮ ਤੇ ਫੇਸਬੁੱਕ ਤੇ, ਉਹਦਾ ਲਿੰਕ ਹੁੰਦਾ ਡਿਸਕ੍ਰਿਪਸ਼ਨ ਦੇ ਵਿੱਚ, ਉਸ ਨੂੰ ਜ਼ਰੂਰ ਫੋਲੋ ਕਰ ਲਿਓ, ਉਹ ਆਪਾਂ ਨੂੰ ਅਗਲੇ ਸਾਲ ਕੰਮ ਦੇਊਗਾ। ਸਤਿ ਸ਼੍ਰੀ ਅਕਾਲ।